ਸਰਕਾਰ ਤੁਹਾਡੇ ਦੁਆਰ, ਸਾਡਾ ਐਮ ਐਲ ਏ ਸਾਡੇ ਵਿਚਕਾਰ ਤਹਿਤ ਵਾਰਡ ਨੰਬਰ ਉਣੰਜਾ, ਪੰਜਾਹ, ਇਕਵੰਜਾ ਵਾਸੀਆਂ ਲਈ ਲੋਕ ਭਲਾਈ ਕੈਂਪ ਸਥਾਨਕ ਸ਼ਕੁੰਤਲਾ ਸਕੂਲ ਵਿਖੇ ਆਯੋਜਿਤ ਕੀਤਾ ਗਿਆ। ਇਸ ਮੌਕੇ ਅਜੀਤਪਾਲ ਸਿੰਘ ਕੋਹਲੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਨ੍ਹਾਂ ਤੋਂ ਇਲਾਵਾ ਇਸ ਕੈਂਪ ਵਿੱਚ ਤੇਜਿੰਦਰ ਮਹਿਤਾ ਪ੍ਰਧਾਨ patiala ਸ਼ਹਿਰੀ, ਇੰਦਰਜੀਤ ਸਿੰਘ ਸੰਧੂ ਲੋਕ ਸਭਾ ਇੰਚਾਰਜ, ਪ੍ਰੀਤੀ ਮਲਹੋਤਰਾ ਪ੍ਰਧਾਨ ਮਹਿਲਾ ਵਿੰਗ, ਸੁਖਦੇਵ ਸਿੰਘ ਔਲਖ ਸੈਕਟਰੀ, ਅਮਰਜੀਤ ਸਿੰਘ ਬਲਾਕ ਪ੍ਰਧਾਨ patiala ਸ਼ਹਿਰੀ, ਕਮਲਜੀਤ ਸਿੰਘ ਮਲਹੋਤਰਾ ਬਲਾਕ ਸੋਸ਼ਲ ਮੀਡੀਆ ਪ੍ਰਧਾਨ patiala ਸ਼ਹਿਰੀ, ਪੀ ਐਸ ਜੋਸ਼ੀ, ਰਾਜੇਸ਼ ਕੁਮਾਰ, ਸੋਨੀਆ ਸ਼ਰਮਾ, ਸੁਸ਼ੀਲ ਮਿੱਡਾ, ਸੰਜੀਵ ਕੁਮਾਰ, ਕਪੂਰ ਚੰਦ, ਸਿਮਰਨ ਮਿੱਡਾ, ਸ਼ਾਰਦਾ, ਰਾਜੇਸ਼ ਕੁਮਾਰ ਕਾਲਾ ਪ੍ਰਧਾਨ ਗਾਂਧੀ ਨਗਰ ਆਦਿ ਨੇ ਸ਼ਮੂਲੀਅਤ ਕੀਤੀ।
ਅਮਰਜੀਤ ਜੀ, ਬੋਰੀ ਗੇਟਸ ਕੈਂਪ ਲਗਾਇਆ ਗਿਆ, ਆਪ ਦੀ ਸਰਕਾਰ ਆਪ ਦੇ ਦੁਆਰ, ਮਤਲਬ ਕਿਹੋ ਜਿਹਾ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ?
ਦੇਖੋ ਜੀ, ਪਿਛਲੇ ਲੜੀਵਾਰ ਲੱਗਦੇ ਆ ਰਹੇ ਕੈਂਪਾਂ ਤੋਂ ਸਾਨੂੰ ਹਰੇਕ ਕੈਂਪ ਦੇ ਵਿੱਚ ਭਰਵਾਂ ਸਵਾਗਤ ਮਿਲ ਰਿਹਾ ਹੈਗਾ ਤੇ ਸਾਰੀ ਜਨਤਾ ਦਾ ਸਹਿਯੋਗ ਮਿਲ ਰਿਹਾ।
ਕੋਈ ਨਹੀਂ।
ਜਿਨ੍ਹਾਂ ਦੇ ਕੰਮ ਰੁਕੇ ਪਏ ਸੀ ਪਿਛਲੇ ਸਮੇਂ ਤੋਂ, ਉਹ ਰੈਗੂਲਰ ਇਹਨਾਂ ਕੈਂਪਾਂ ਵਿੱਚ ਡੇ ਬਾਈ ਡੇ ਹੁੰਦੇ ਜਾ ਰਹੇ ਨੇ।
ਹਾਂਜੀ, ਬਿਲਕੁਲ।
ਜਨਤਾ ਦਾ ਭਰਵਾਂ ਸਹਿਯੋਗ ਮਿਲ ਰਿਹਾ ਹੈਗਾ, ਉਹ ਜਨਤਾ ਦੇ ਵੀ ਕੰਮ ਹੋ ਰਹੇ ਨੇ।
ਜਿਸ ਤਰ੍ਹਾਂ ਦੇਖਦੇ ਸੀ ਕਿ ਕਈ ਵਾਰ ਜਿਹੜੇ ਕੰਮ ਕਰਨ ਵਾਲੇ ਆ ਸਰਕਾਰੀ ਦਫ਼ਤਰ ਜਾਂਦੇ ਉੱਥੇ ਮੁਲਾਜ਼ਮ ਮਿਲਦੇ ਨਹੀਂ ਸੀਗੇ, ਮਤਲਬ ਉਰੇ ਆਉਂਦੇ ਆ ਤੇ ਉਹ ਸਭ ਮੁਲਾਜ਼ਮ ਇੱਥੇ ਹੀ ਉਹਨਾਂ ਨੂੰ ਮਿਲ ਰਹੇ।
ਹਾਂਜੀ। ਹਾਂਜੀ ਹਾਂ, ਹਰੇਕ ਮਹਿਕਮੇ ਦੇ ਜਿਹੜੇ ਤਰਤਾਲੀ ਸੁਵਿਧਾ ਦਿੱਤੀਆਂ ਨੇ, ਉਹ ਸਾਰੇ ਮਹਿਕਮਿਆਂ ਦੇ ਅਫਸਰ ਸਾਹਿਬਾਨ, ਉਹਨਾਂ ਦੇ ਮੁਲਾਜ਼ਮ ਸਾਰੇ ਉਰੇ ਹਾਜ਼ਰ ਹੁੰਦੇ ਨੇ।
ਹਾਂਜੀ,
ਨਾਲ ਦੀ ਨਾਲ
ਇਹ ਸਾਰੇ ਸਮੱਸਿਆਵਾਂ ਦਾ ਕਿੰਨੀ ਦੇਰ 'ਚ ਹੱਲ ਕੀਤਾ ਜਾਂਦਾ ਉਹਨਾਂ ਦਾ?
ਤਕਰੀਬਨ ਦੇਖੋ ਜੀ, ਐਟ the support ਬਾਜਿਆਂ ਦਾ ਹੋ ਜਾਂਦਾ ਹੈਗਾ। ਕਿਸੇ ਦੀ ਕੋਈ ਸਮੱਸਿਆ ਆਉਂਦੀ ਤੇ ਕਾਗਜ਼ ਪੱਤਰ ਤੋਂ ਆਉਂਦੀ ਹੈ ਜਾਂ ਉਹਨਾਂ ਕੋਲ ਨਹੀਂ ਪੂਰਾ ਹੁੰਦਾ ਤਾਂ ਉਹਨਾਂ ਦੀ ਸਮੱਸਿਆ ਆ ਜਾਂਦੀ ਹੈਗੀ ਹੈ, ਤੇ ਉਹ ਵੀ ਅਗਲੇ ਕੈਂਪ ਵਿੱਚ ਰੈਗੂਲਰ ਰੂਟੀਨ ਵਿੱਚ ਹੋ ਜਾਂਦਾ ਹੈਗਾ, ਕਾਗਜ਼ ਪੱਤਰ ਸਹੀ ਹੋ ਜਾਂਦਾ।
ਬਿਲਕੁਲ। ਆਉਣ ਵਾਲੇ ਸਮੇਂ 'ਚ ਤੁਹਾਡੇ ਵੱਲੋਂ ਇਹ ਜਿਹੇ ਕੈਂਪ ਕਿੱਥੇ ਕਿੱਥੇ ਲਾਏ ਜਾਣਗੇ?
ਆਉਣ ਵਾਲੇ ਸਮੇਂ 'ਚ ਦੁਬਾਰਾ ਹੀ ਦੇਖੋ ਜੀ, ਭਗਵੰਤ ਮਾਨ ਜੀ ਵੱਲੋਂ ਜਿੱਦਾਂ ਵੀ ਸਾਨੂੰ ਅਨਾਉਂਸ ਹੋਏਗਾ, ਅਸੀਂ ਮੁੜ ਕੇ ਇਹਨਾਂ ਕੈਂਪਾਂ ਦਾ।
ਇੱਕ ਬਲਾਕ ਪ੍ਰਧਾਨ ਦੇ ਹੁੰਦੇ ਅੰਦਰ ਅੰਡਰ ਅੰਡਰ ਕਈ ਵਾਰਡ ਆਉਂਦੇ ਨੇ, ਕਿ ਉਹ ਸਾਰੇ ਵਾਰਡ ਲੱਗ ਚੁੱਕੇ ਨੇ ਕੈਂਪ?
ਹਾਂਜੀ, ਸਾਡੇ ਸਾਰੇ ਵਾਰਡਾਂ 'ਚ ਲੱਗਦੇ ਨੇ। ਅੱਜ ਆਪਣਾ ਉਣੰਜਾ, ਪੰਜਾਹ, ਇਕਵੰਜਾ, ਬਵੰਜਾ ਦਾ ਵਾਰਡ ਦਾ ਕੈਂਪ ਸੀਗਾ ਔਰ ਬੜੇ ਹੀ ਸਫਲਤਾਪੂਰਵਕ ਨਾਲ ਹੋਇਆ।
ਬਿਲਕੁਲ
ਦੇਖੋ, ਹਲੇ ਵੀ ਇੱਕ ਵੱਜ ਚੁੱਕਾ ਹੈ, ਸਾਡੇ ਅਫਸਰ ਸਾਹਿਬਾਨ ਬੈਠੇ ਨੇ, ਦੇਖੋ ਕੰਮ ਹੁਣ ਵੀ ਹੋ ਰਹੇ ਨੇ।
ਬਿਲਕੁਲ। ਵਾਰਡ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਵਾਰਡ ਵਾਸੀਆਂ ਨੂੰ ਇਹੀ ਸੰਦੇਸ਼ ਦਾਂਗੇ, ਜੋ ਕਿ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤਾ, ਅੱਜ ਅੱਜ ਭਗਵੰਤ ਮਾਨ ਜੀ ਦੀ ਸਰਕਾਰ ਕਰ ਰਹੀ ਹੈ। ਪਿਛਲੇ ਦੋ ਸਾਲਾਂ 'ਚ ਜੋ ਕੰਮ ਕੀਤੇ ਨੇ, ਵਾਰਡ ਵਾਸੀਆਂ ਨੂੰ ਇਹੀ ਕਹਾਂਗੇ, ਅੱਗੇ ਐਮਪੀ ਦੀਆਂ ਇਲੈਕਸ਼ਨਾਂ ਦੋ ਹਜ਼ਾਰ ਚੌਵੀ ਆ ਰਹੀਆਂ ਨੇ, ਅਗਰ ਅਸੀਂ ਕੰਮ ਕੀਤਾ ਤਾਂ ਸਾਨੂੰ ਵੋਟਾਂ ਦਿਓ, ਨਹੀਂ ਕੀਤਾ ਤੇ ਸਾਨੂੰ ਚਲਦਾ ਕਰਿਓ।
ਹਾਂਜੀ ਪ੍ਰਧਾਨ ਜੀ, ਜੀ ਆਪ ਦੀ ਸਰਕਾਰ ਵੱਲੋਂ ਕੈਂਪ ਲਗਾਇਆ ਗਿਆ, ਇਲਾਕਾ ਵਾਸੀਆਂ ਨੇ ਸ਼ਮੂਲੀਅਤ ਵੀ ਕੀਤੀ, ਤੁਹਾਨੂੰ ਕਿਹੋ ਜਿਹਾ ਲੱਗਿਆ?
ਬਹੁਤ ਵਧੀਆ ਲੱਗਿਆ ਜੀ। ਪੰਜਾਬ ਸਰਕਾਰ ਵੱਲੋਂ ਜਿਹੜਾ ਕੈਂਪ ਲਾਇਆ ਗਿਆ, ਸਾਰੇ ਵੱਖ-ਵੱਖ ਡਿਪਾਰਟਮੈਂਟਾਂ ਵੱਲੋਂ ਸਰਕਾਰੀ ਅਹੁਦੇਦਾਰ ਤੇ ਸਰਕਾਰੀ ਮੁਲਾਜ਼ਮ ਇੱਥੇ ਬੈਠ ਕੇ ਸਵੇਰ ਦੀ ਆਏ ਹੋਏ ਵੈਸੇ ਤਾਂ ਇੱਥੇ, ਔਰ ਅ, ਜਿਹੜੇ ਲੋਕਾਂ ਦੇ ਕੰਮ ਰੁਕੇ ਹੋਏ ਸੀ ਪਬਲਿਕ ਦੇ, ਉਹਨਾਂ ਨੇ ਇੱਥੇ ਮੌਕੇ ਤੇ ਕੁਛ ਕੀਤੇ ਨੇ ਤੇ ਜਿਹੜੇ ਰਹਿ ਗਏ ਉਹ ਇੱਕ ਦੋ ਦਿਨ ਦੇ ਵਿੱਚ ਹੀ ਅਗਲੇ ਕੈਂਪ ਦੇ ਵਿੱਚ ਹੀ ਹੋ ਜਾਣਗੇ। ਤੋਂ ਸਰਕਾਰ ਦੇ ਜਿਹੜੇ ਇਹ ਨਿਯਮਾਂ ਨੇ, ਸਰਕਾਰ ਦੇ ਜਿਹੜੇ ਰੂਲ ਨੇ, ਇਹ ਜਿਹੜੇ ਸਿਸਟਮ ਚੱਲ ਰਿਹਾ ਆਮ ਆਦਮੀ ਪਾਰਟੀ ਵੱਲੋਂ ਵੀ ਘਰ ਘਰ ਜਾ ਕੇ ਅ, ਸਰਕਾਰ ਦੇ ਕੰਮ ਤੁਸੀਂ ਆਪਣੇ ਘਰ ਆ ਬੈਠੇ ਵੀ ਕਰਾ ਸਕਦੇ ਹੋ, ਅਨਾਉਂਸਮੈਂਟ ਵੀ ਕਰਦੇ ਨੇ ਤੇ ਮੀਡੀਆ ਦੇ ਵਿੱਚ ਵੀ ਕਾਫੀ ਦਰ ਅ, ਮਾਨਯੋਗ ਮੁੱਖ ਮੰਤਰੀ ਸਾਹਿਬ ਐਡ ਦੇ ਹੀ ਰਹੇ ਨੇ ਵੀ ਜਿਹੜਾ ਕੰਮ ਤੁਹਾਡਾ ਅ, ਦਫ਼ਤਰ ਵਿੱਚ ਜਾ ਕੇ ਨਹੀਂ ਹੁੰਦਾ, ਤੁਹਾਡਾ ਘਰ ਬੈਠ ਕੇ ਹੀ ਹੋਏਗਾ। ਸੋ ਇਹ ਜਿਹੜੇ ਕੈਂਪ ਨੇ, ਇਹ ਘਰਾਂ ਦੇ ਵਿੱਚ ਹੀ ਆ ਕੇ ਲੱਗ ਰਹੇ ਨੇ ਇੱਕ ਤਰ੍ਹਾਂ ਦੇ।
ਬਿਲਕੁਲ।
ਵੱਖ-ਵੱਖ ਵਾਰਡਾਂ ਦੇ ਵਿੱਚ ਬੰਦਿਆਂ ਨੂੰ ਇਕੱਠੇ ਕਰਕੇ ਲੋਕਾਂ ਨੂੰ ਕਿਹਾ ਜਾਂਦਾ ਵੀ ਜਿਹੜਾ ਵੀ ਉਹਨਾਂ ਦਾ ਕੋਈ ਸਰਕਾਰੀ ਕੰਮ ਹੈ, ਉਹ ਆ ਕੇ ਇੱਥੇ ਕਰਾ ਸਕਦੇ ਨੇ ਔਰ ਹੋ ਵੀ ਰਹੇ ਨੇ। ਅਸੀਂ ਪੰਜਾਬ ਸਰਕਾਰ ਦਾ ਤੇ ਇੱਥੇ ਸਾਡੇ ਨਾਲ ਅਮਰਜੀਤ ਸਿੰਘ ਜੀ ਨੇ, ਇਹਨਾਂ ਦਾ ਸਾਡਾ ਨਾਲ ਬਹੁਤ ਵੱਡਾ ਇੱਥੇ ਸਹਿਯੋਗ ਰਿਹਾ ਸਾਡੇ ਮੁਹੱਲੇ ਦੇ ਵਿੱਚ ਹੀ, ਸਾਡੀ ਵਾਰਡਾਂ ਦੇ ਵਿੱਚ। ਅਸੀਂ ਇਹਨਾਂ ਦਾ ਬਹੁਤ ਇੱਥੇ ਆਇਆਂ ਦਾ ਧੰਨਵਾਦ ਕਰਦੇ ਹਾਂ ਤੇ ਸਰਕਾਰੀ ਮੁਲਾਜ਼ਮਾਂ ਦਾ ਵੀ ਬਹੁਤ ਧੰਨਵਾਦ।